ਅੱਜ ਤਰੀਕ ਹੈਗੀ ਆ ਜੀ ਇਕੱਤੀ ਜੁਲਾਈ। ਅੱਜ ਦੇ ਦਿਨ ਇੱਕੀ ਸਾਲ ਮਗਰੋਂ ਇੱਕੀਆਂ ਦੇ ਇਕੱਤੀ ਮੋੜੇ ਸੀ ਇੱਕ ਪੰਜਾਬੀ ਨੇ। ਇੱਕ ਗੋਰੀ ਦੀ ਮੈਂ ਫੋਟੋ ਨਹੀਂ ਦਿਖਾ ਸਕਦਾ, ਬਜ਼ੁਰਗ ਆ, ਮੈਂ ਉਹਦੇ ਘਰੇ ਕੰਮ ਤੇ ਗਿਆ ਸੀ। ਉਹਦਾ ਪਿਛੋਕੜ ਆ ਇੰਗਲੈਂਡ, ਲੰਡਨ, ਸਕਾਟਲੈਂਡ ਦਾ। ਉਹ ਆਪਦੇ ਪਿਛੋਕੜ ਬਾਰੇ ਗੱਲਾਂ ਦੱਸੀ ਜਾਂਦੀ ਸੀ। ਰੱਬ ਵੱਲੋਂ ਇੱਕੋ ਦਮ ਹੀ ਅੱਖ ਦੇ ਝਮਕੇ 'ਚ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ ਜੀ ਇੰਗਲੈਂਡ ਤਾਂ ਸਾਡਾ ਵੀ ਪਿਛੋਕੜ ਆ। ਉਹਨੇ ਬੜੀ ਐਕਸਾਈਟਡ ਹੋ ਕੇ ਪੁੱਛਿਆ, ਕਹਿੰਦੀ ਇੰਗਲੈਂਡ ਕਿੱਥੇ, ਕਿਹਦੇ ਨਾਲ? ਮੈਂ ਕਿਹਾ ਜੀ ਕੈਕਸਟਨ ਹਾਲ।
ਹੇ ਦਸ਼ਮੇਸ਼ ਪਿਤਾ, ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਰੱਖਿਓ।
ਮੈਂ ਕਿਹਾ ਜੀ ਇੱਕ ਫਲਾਈਟ ਉੱਡੀ ਸੀਗੀ ਸੁਨਾਮ ਟੂ ਸਕਾਟਲੈਂਡ,
ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ,
ਜਿਹਦੇ ਚਰਚੇ ਹਮੇਸ਼ਾ ਕਿਤਾਬਾਂ 'ਚ ਹੁੰਦੇ ਹੀ ਰਹਿਣਗੇ, ਕਿਉਂਕਿ ਉਹ ਫਲਾਈਟ ਦਾ ਇਤਿਹਾਸ ਹੀ ਕਿਤਾਬ ਨਾਲ ਜੁੜਿਆ ਹੋਇਆ ਸੀ।
ਕੈਕਸਟਨ ਹਾਲ ਲੈ ਜਾਊਂ।
ਅੱਜ ਵੀ ਜਦੋਂ ਗੱਲ ਤੁਰਦੀ ਆ ਵੀ ਵੈਰ ਮੁਕਾਉਣਾ, ਤਾਂ ਵੈਰ ਨਾਲ ਡੈਰ ਸਾਡੇ ਆਟੋਮੈਟਿਕ ਹੀ ਜੁੜ ਜਾਂਦਾ ਜੀ।
ਕਿਤਾਬ ਦੇ ਧਰ ਕੇ।
ਅੱਜ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਊਧਮ ਦਿਓ ਵਾਰਸੋ, ਪੰਜਾਬੀਆਂ ਚੋਂ ਕਦੇ ਊਧਮ ਮੁੱਕਣਾ ਨਹੀਂ।